ਆਮ ਆਦਮੀ ਪਾਰਟੀ ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਆਪਣੇ ਮੁੱਖ ਦਫ਼ਤਰ ਬੱਸੀ ਰੋਡ ਸਰਹੰਦ ਵਿਖੇ ਆਮ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ। ਇਸ ਮੌਕੇ ਪਿੰਡ ਅਤੇਵਾਲੀ ਨਜ਼ਦੀਕ ਇੱਕ ਮਸ਼ਹੂਰ ਨਿੱਜੀ ਕਲੋਨੀ ਦੇ ਵਸਨੀਕਾਂ ਵੱਲੋਂ ਹਲਕਾ ਵਿਧਾਇਕ ਨੂੰ ਆਪਣੀ ਗੰਭੀਰ ਸਮੱਸਿਆ ਨਾਲ ਜਾਣੂ ਕਰਵਾਇਆ ਹੈ ਅਤੇ ਹੱਲ ਕਰਵਾਉਣ ਦੀ ਅਪੀਲ ਕੀਤੀ ਗਈ। ਕਲੋਨੀ ਵਾਸੀਆਂ ਦਾ ਕਹਿਣਾ ਹੈ ਕਿ ਉਹ ਪਿਛਲੇ ਕਈ ਸਾਲਾਂ ਤੋਂ ਇਸ ਕਲੋਨੀ ਵਿੱਚ ਰਹਿ ਰਹੇ ਹਨ। ਜਦੋਂ ਉਹਨਾਂ ਨੇ ਇਸ ਕਲੋਨੀ ਵਿੱਚ ਪਲਾਟ ਖਰੀਦਿਆ ਸੀ ਤਾਂ ਕਲੋਨੀ ਮਾਲਕ ਵੱਲੋਂ ਕਲੋਨੀ ਵਿੱਚ ਪੂਰੀਆਂ ਸਹੂਲਤਾਂ ਦੇਣ ਦਾ ਭਰੋਸਾ ਦਿੱਤਾ ਸੀ, ਪਰ ਹੁਣ ਸਾਡੇ ਘਰਾਂ ਵਿੱਚ ਬਿਜਲੀ ਮੀਟਰ ਲਗਵਾਉਣ ਦੇ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਲੋਨੀ ਮਾਲਕ ਨੂੰ ਵਾਰ-ਵਾਰ ਕਹਿਣ ਤੇ ਵੀ ਕੋਈ ਢੁਕਵਾਂ ਹੱਲ ਨਹੀਂ ਹੋਇਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੈਂ ਰੀਨਾ ਰਾਣੀ ਐਡਵੋਕੇਟ ਫਤਿਹਗੜ੍ਹ ਸਾਹਿਬ ਆ ਤੇ ਅੱਜ ਅਸੀਂ ਨਾ ਐਮਐਲਏ ਸਾਹਿਬ ਨੂੰ ਮਿਲਣ ਆਏ ਸੀਗੇ ਔਰ ਤਕਰੀਬਨ ਸੰਤ ਐਨਕਲੇਵ ਇੱਕ ਜਿਹੜੀ ਕਲੋਨੀ ਹੈ, ਉਹ ਜੋ ਸ਼ਾਹਬਾਜ਼ ਜੀ ਨੇ ਕੱਟੀ ਹੋਈ ਹੈ, ਉਸ ਕਲੋਨੀ ਦੇ ਵਿੱਚ ਅਸੀਂ ਘਰ ਲਿਆ ਸੀਗਾ ਤੇ ਅੱਜ ਸਾਨੂੰ ਇੰਨਾ ਪਛਤਾਵਾ ਹੋ ਰਿਹਾ ਕਿ ਸ਼ਾਇਦ ਅਸੀਂ ਗਲਤੀ ਕਰ ਲਈ ਉੱਥੇ ਘਰ ਲੈ ਕੇ। ਉਹਦਾ ਕਾਰਨ ਕੀ ਹੈ? ਕਿਉਂਕਿ ਉੱਥੇ ਜਿਹੜੀ ਬਿਜਲੀ ਦੀ ਸਪਲਾਈ ਹੈ, ਹਜੇ ਤੱਕ ਸਰਕਾਰ ਵੱਲੋਂ ਜਾਂ ਉਹਨਾਂ ਵੱਲੋਂ ਐਨਓਸੀ ਕਲੀਅਰ ਨਹੀਂ ਹੈ ਜਾਂ ਕੁਛ ਐਦਾਂ ਦੀ ਪ੍ਰੋਬਲਮ ਹੈ, ਜਿਹਦੇ ਕਰਕੇ ਅਸੀਂ ਅੱਜ ਐਮਐਲਏ ਸਾਹਿਬ ਦੇ ਡਿਪਾਰਟਮੈਂਟ ਦਫ਼ਤਰ 'ਚ ਮਿਲਣ ਆਏ ਸੀ ਤੇ ਅਸੀਂ ਉਹਨਾਂ ਨੂੰ ਆਪਣੀ ਸਾਰੀ ਗੱਲਬਾਤ ਬਾਰੇ ਦੱਸਿਆ ਕਿ ਰੋਜ਼ ਹੀ ਉੱਥੇ ਜਿਹੜੀ ਇੱਕ ਕਮਰਸ਼ੀਅਲ ਤਾਰ ਲਾਈ ਹੋਈ ਹੈ, ਉਹਦੇ ਵਿੱਚ ਵੀ ਦਿੱਕਤ ਆ ਜਾਂਦੀ ਹੈ, ਰੋਜ਼ ਕਨੈਕਸ਼ਨ ਤਾਰ ਦੀ ਲਗਾਣੀ ਪੈਂਦੀ ਹੈ। ਇਹ ਸਾਡੀ ਹੁਣ ਗੰਭੀਰ ਸਮੱਸਿਆ, ਕਿਸੇ ਨੂੰ ਸਾਲ ਹੋ ਗਿਆ, ਕਿਸੇ ਨੂੰ ਢਾਈ ਸਾਲ ਹੋ ਗਏ, ਹਜੇ ਤੱਕ ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਜੇ ਅਸੀਂ ਸ਼ਾਹਬਾਜ਼ ਸਰ ਨੂੰ ਫੋਨ ਕਰਦੇ ਹਾਂ ਤਾਂ ਉਹ ਹਜੇ ਆ ਕੈਨੇਡਾ ਅਮਰੀਕਾ ਬਾਹਰ ਬੈਠੇ ਨੇ, ਇੱਧਰ ਬੈਠੇ ਨੇ, ਆਹ ਪ੍ਰੋਬਲਮ ਹੈ। ਕਦੀ ਕਹਿ ਦਿੰਦੇ ਐਕਸੀਅਨ ਸਾਹਿਬ ਦੀ ਵੀ ਡਿਪਾਰਟਮੈਂਟ ਵੱਲੋਂ ਕਮੀ ਹੈ, ਪਰ ਜਿਹੜੀ ਕਮੀ ਹੈ ਉਹ ਉਸ ਨੂੰ ਦੂਰ ਕੀਤਾ ਜਾਵੇ।
ਸਰ, ਅ, ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਅਸੀਂ ਆਫਿਸ 'ਚ ਬੈਠੇ ਹਾਂ ਤੇ ਸਾਰੀ ਸੰਗਤ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਆਈ ਹੈ। ਜਿਹੜੇ ਜਿਹੜੇ ਮਸਲੇ ਆ, ਇੱਥੇ ਬੈਠ ਕੇ ਕੋਸ਼ਿਸ਼ ਕਰੀਦੀ ਕਿ ਸਭ ਦੇ ਮਸਲੇ ਹੱਲ ਹੋਣ, ਕਿਉਂਕਿ ਲੋਕਾਂ ਦੇ ਨੁਮਾਇੰਦੇ ਲੋਕਾਂ ਨੇ ਚੁਣੇ ਬੜੇ ਆਸਾਂ ਨਾਲ, ਉਹਦੇ ਮੁਤਾਬਕ ਕੰਮ ਕਰ ਰਹੇ। ਤੁਹਾਡੇ ਸਾਹਮਣੇ ਬਹੁਤ ਸਾਰੀ ਸੰਗਤ ਆਈ ਅੱਜ, ਕਿਉਂਕਿ ਮੈਂ ਹਫ਼ਤਾ ਦਸ ਦਿਨ ਮੇਰੀ ਡਿਊਟੀ ਜਿਹੜੀ ਲੁਧਿਆਣੇ ਰਹੀ, ਵਿੱਚ ਵਿੱਚ ਆਉਂਦਾ ਰਿਹਾ, ਲੇਕਿਨ ਫਿਰ ਵੀ ਅੱਜ ਅਸੀਂ ਮੈਸੇਜ ਪਾਇਆ ਸੀ ਕਿ ਜਿਹੜੇ ਅ, ਸੰਗਤ ਅ, ਜਾਂ ਜਿਹੜੇ ਸਾਡੇ ਸਤਿਕਾਰਯੋਗ ਲੋਕ ਮਿਲਣਾ ਚਾਹੁੰਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ, ਉਹ ਆਫਿਸ ਆ ਜਾਣ ਤੇ ਜੇ ਜੋ ਕੋਈ ਸਮੱਸਿਆ ਮੈਂ ਹੱਲ ਕਰ ਸਕਦਾ ਉਹ ਬੈਠ ਕੇ ਕਰੀਏ।
ਕੀ ਕੀ ਸਮੱਸਿਆਵਾਂ ਸੀ ਲੋਕਾਂ ਦੀਆਂ?
ਸਰ, ਅੱਜ ਇੱਕ ਜਿਹੜਾ ਅਸੀਂ ਦੇਖਿਆ ਇੱਕ ਨਿੱਜੀ ਕਲੋਨੀ ਦਾ ਮਸਲਾ ਬਹੁਤ ਵੱਡਾ ਹੈ। ਉਹ ਲੋਕ ਆਏ ਤੇ ਉਹ ਬੜੇ ਦੁਖੀ ਮਨ ਨਾਲ ਮੈਨੂੰ ਉਹ ਸਾਰੇ ਮਿਲੇ। ਉਹ ਕਹਿੰਦੇ ਅਸੀਂ ਪੈਸਾ ਲਾ ਕੇ, ਲੋਨ ਲੈ ਕੇ ਪਲਾਟ ਲਏ, ਫਿਰ ਘਰ ਪਾਏ, ਅੱਜ ਸਾਨੂੰ ਲਾਈਟ ਨਹੀਂ ਮਿਲ ਰਹੀ। ਦੱਸਿਆ ਜਾਂਦਾ ਕਿ ਇਹ ਜਿਹੜੀ ਇੱਕ ਕਾਂਗਰਸ ਆਗੂ ਦੀ ਅ, ਜਿਹੜੀ ਕਲੋਨੀ ਕੱਟੀ ਹੈ, ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਪੈਸਾ ਲੈ ਕੇ ਜੇਬ 'ਚ ਭੱਜ ਜਾਂਦੇ ਨੇ, ਉਹ ਬਰਦਾਸ਼ਤ ਨਹੀਂ ਕਰਾਂਗੇ। ਲੋਕਾਂ ਨੂੰ ਇਨਸਾਫ ਦਿਵਾਵਾਂਗੇ, ਚਾਹੇ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਆਮ ਆਦਮੀ ਪਾਰਟੀ ਦਾ ਕੋਈ ਨਾ ਹੋਵੇ।
ਇਹ ਫਰਜ਼ ਬਣਦਾ ਸਰਕਾਰ ਦਾ ਕਿ ਲੋਕਾਂ ਨੂੰ ਉਹਨਾਂ ਦੀ ਪੂਰੀਆਂ ਸਹੂਲਤਾਂ ਮਿਲਣ। ਕੁਝ ਪੈਸੇ ਕਲੋਨੀ ਦੇ ਮਾਲਕਾਂ ਨੇ ਭਰਨੇ ਆ। ਮੈਂ ਨਿੱਜੀ ਤੌਰ ਤੇ ਬੇਨਤੀ ਕਰਨਾ ਕਿ ਤੁਸੀਂ ਲੋਕਾਂ ਨੂੰ ਤੰਗ ਨਾ ਕਰੋ। ਇਹ ਚਾਹੇ ਕਾਂਗਰਸ ਪਾਰਟੀ ਦੇ ਤੁਸੀਂ ਆਗੂ ਹੋ, ਲੋਕਾਂ ਦਾ ਜਿਹੜਾ ਹੱਕ ਹੈ, ਤੁਹਾਨੂੰ ਉਹਨਾਂ ਨੇ ਪੈਸੇ ਦਿੱਤੇ ਨੇ, ਮੁਨਾਫਾ ਤੁਸੀਂ ਲਿਆ, ਜੋ ਬਾਰਾਂ ਤੇਰਾਂ ਲੱਖ ਇਨੀਸ਼ੀਅਲ ਭਰਨਾ ਉਹ ਭਰ ਕੇ ਉਹਨਾਂ ਦਾ ਦੋ ਮਹੀਨੇ ਘੱਟ ਤੋਂ ਘੱਟ ਪ੍ਰੋਸੈਸ ਹੈ ਜਿਹੜਾ ਬਿਜਲੀ ਦਾ। ਮੈਂ ਐਕਸੀਅਨ ਸਾਹਿਬ ਤੇ ਪੂਰਾ ਪੁੱਛਿਆ ਔਰ ਸਪੀਕਰ ਤੇ ਲਾ ਕੇ ਉਹਦੇ ਸਾਹਮਣੇ ਗੱਲ ਕੀਤੀ ਹੈ ਤੇ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਕੋਈ ਪੱਖਪਾਤ ਨਾ ਕਰੋ ਤੇ ਉਹਨਾਂ ਤੋਂ ਜਿਹੜਾ ਜਾਇਜ਼ ਬਣਦਾ ਕਲੋਨੀ ਦੇ ਮਾਲਕ ਪੈਸਾ ਭਰ ਕੇ ਤੇ ਲੋਕਾਂ ਨੂੰ ਬਿਜਲੀ ਪ੍ਰੋਵਾਈਡ ਕਰਨ। ਲੇਕਿਨ ਉਹ ਕਿਹਾ ਜਾਂਦਾ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਐਕਸੀਅਨ ਸਾਹਿਬ ਨਾਲ, ਜਿਹੜੇ ਮਾਲਕ ਆ ਉਹ ਆਨਾਕਾਨੀ ਕਰਦੇ ਪੈਸੇ ਭਰਨ ਤੋਂ, ਤੇ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਲੋਕਾਂ ਦੀ ਜਿਹੜੀ ਇਹ ਖੱਜਲ ਖੁਆਰੀ ਬਰਦਾਸ਼ਤ ਨਹੀਂ ਕਰਾਂਗੇ। ਫਿਰ ਕੱਲ੍ਹ ਨੂੰ ਇਹ ਸਾਡੇ ਤੇ ਐਲੀਗੇਸ਼ਨ ਲਾਉਣ ਕਿ ਐਮਐਲਏ ਸਾਹਿਬ ਕੋਈ ਨਿੱਜੀ ਸਵਾਰਥ ਕਰਕੇ ਕਰਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਲੋਕਾਂ ਨੂੰ ਇਨਸਾਫ ਦਿਓ। ਤੁਹਾਨੂੰ ਉਹਨਾਂ ਨੇ ਪੈਸੇ ਸਾਰੇ ਪਲਾਟਾਂ ਦੇ ਵੀ ਦੇ ਨੇ, ਤੁਸੀਂ ਪੈਸੇ ਕਮਾਏ ਨੇ, ਜਿਹੜਾ ਤੁਹਾਡਾ ਫਰਜ਼ ਹੈ, ਜੋ ਤੁਸੀਂ ਉਹਨਾਂ ਨਾਲ ਐਗਰੀਮੈਂਟ ਕੀਤਾ ਉਹ ਪੂਰਾ ਕਰੋ।